ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਵਾਹਿਗੁਰੂ ਜੀ। ਪਤਿਤ ਪਾਵਨ ਮਾਧੋ ਬਿਰਦ ਤੇਰਾ, ਧੰਨ ਤੇ ਵੈ ਮੁਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਮੇਰੇ ਮਾਥੈ ਲਾਗੀ ਲੇ ਧੂਰ ਗੋਬਿੰਦ ਚਰਨਨ ਕੀ। ਸੁਰ ਨਰ ਮੁਨ ਜਨ ਤਿਨਹੂ ਤੇ ਦੂਰ। ਰਹਾਉ। ਦੀਨ ਕਾ ਦਇਆਲ ਮਾਧੋ ਗਰਬ ਪਰਹਾਰੀ, ਚਰਨ ਸ਼ਰਨ ਨਾਮਾ ਬਲ ਤਿਹਾਰੀ। ਦੀਨ ਕਾ ਦਇਆਲ ਮਾਧੋ ਗਰਬ ਪਰਹਾਰੀ, ਚਰਨ ਸ਼ਰਨ ਨਾਮਾ ਬਲ ਤਿਹਾਰੀ। ਵਾਲੀਏ ਕੁੱਲ ਆਲਮ ਗਰੀਬ ਨਵਾਜ ਸਤਿਗੁਰੂ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਧੰਨ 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 ਗੁਰੂ ਗ੍ਰੰਥ ਸਾਹਿਬ ਜੀਓ।
ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ। ਸਤਿਗੁਰ ਜੀਆਂ ਨੇ ਸਤ ਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ। ਲੜੀਵਾਰ ਅੰਮ੍ਰਿਤ ਬਾਣੀ ਕੀ ਵਿਚਾਰ ਦੌਰਾਨ ਧਨਾਸਰੀ ਰਾਗ ਵਿੱਚ ਭਗਤ ਨਾਮਦੇਵ ਜੀ ਦਾ ਪਾਵਨ ਸ਼ਬਦ 694 ਅੰਕ ਪੁਰ ਸੁਭਾਇਮਾਨ ਹੈ, ਜਿਸ ਦਾ ਪਾਠ ਆਪਾਂ ਮੰਗਲ ਰੂਪ ਵਿੱਚ ਸ਼ਰਵਣ ਕੀਤਾ। ਆਓ ਸਤਿਗੁਰ ਜੀਆਂ ਕੇ ਇਹਨਾਂ ਬਚਨਾਂ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਦੇ ਬੰਦ ਵਿੱਚ ਕਿਰਪਾ ਕੀਤੀ। ਮੇਰੇ ਮਾਥੇ ਲਾਗੀ ਲੇ ਧੂਰ ਗੋਬਿੰਦ ਚਰਨਨ ਕੀ। ਭਗਤ ਨਾਮਦੇਵ ਜੀ ਕਿਰਪਾ ਕਰਦੇ, ਮੇਰੇ ਮੱਥੇ ਤੇ ਗੋਬਿੰਦ ਦੇ ਚਰਨਾਂ ਦੀ ਧੂਰ ਲੱਗੀ ਹੈ। ਮੇਰੇ ਜੀਵਨ ਅੰਦਰ ਗੁਰੂ ਕੀ ਸਿੱਖਿਆ ਜੋ ਉਪਦੇਸ਼ ਸਤਿਗੁਰ ਜੀ ਬਖਸ਼ਦੇ ਆ, ਉਹਦਾ ਮੇਰੇ ਹਿਰਦੇ ਵਿੱਚ ਵਾਸ ਹੋਇਆ ਹੈ। ਜਦੋਂ ਚਰਨਾਂ ਦੀ ਗੱਲ ਆਉਂਦੀ ਹੈ ਤੇ ਸਾਹਿਬ ਨੇ ਕਿਰਪਾ ਕੀਤੀ, ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਮਹਾਰਾਜ ਆਖਦੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਦੇ ਚਰਨ, ਗੁਰੂ ਦੇ ਚਰਨ, ਸ਼ਬਦ ਸਤਿਗੁਰ ਕੋ, ਉਹ ਸਤਿਗੁਰ ਦਾ ਸ਼ਬਦ ਹੈ ਜਿਸ ਦੇ ਨਾਲ ਮੇਰਾ ਪਾਰ ਉਤਾਰਾ ਹੋ ਗਿਆ। ਨਾਨਕ ਬਾਂਧਿਓ ਪਾਲ, ਜਿਸ ਨਾਲ ਮੇਰਾ ਭਲਾ ਹੋਇਆ। ਫਿਰ ਸਾਹਿਬ ਨੇ ਕਿਰਪਾ ਕੀਤੀ ਕਿ ਸ਼ਬਦ ਦੀ ਜਿਹੜੀ ਸਿੱਖਿਆ ਉਹ ਧੂੜੀ ਹੈ, ਉਹ ਚਰਨ ਧੂੜ ਹੈ। ਤੇ ਜਦੋਂ ਅਸੀਂ ਗੁਰੂ ਕੋਲ ਆ ਕੇ ਇਹ ਧੂੜ ਆਪਣੇ ਮਸਤਕ ਨੂੰ ਲਾਉਂਦੇ ਆ, ਫਿਰ ਬਾਣੀ ਦੇ ਨਾਲ ਸਾਡਾ ਜੀਵਨ ਜਿਹੜਾ ਉਹ ਸੋਹਣਾ ਬਣਦਾ ਹੈ।
ਅਸੀਂ ਵੇਖਦੇ ਹਾਂ ਬਹੁਤ ਥਾਵਾਂ ਤੇ ਜਿੱਥੋਂ ਸੰਗਤ ਪੈਰ ਧੋ ਕੇ ਦਰਬਾਰ ਵਿੱਚ ਆਉਂਦੀ ਆ, ਉੱਥੋਂ ਵੀ ਲੋਕ ਛਿੱਟੇ ਮਾਰਦੇ ਆ, ਕਈ ਤੇ ਚੁਲੀ ਲੈ ਲੈਂਦੇ ਆ। ਜਿਹੜਾ ਗੁਰਮਤਿ ਦਾ ਕੋਈ ਵਿਧਾਨ ਨਹੀਂ, ਜੋੜਿਆਂ ਦੀ ਸੇਵਾ ਸਿੱਧੇ ਕਰਕੇ ਰੱਖਣੇ, ਉਹ ਵੱਖਰਾ ਅਲੱਗਾ ਗੱਲ ਹੈ। ਪਰ ਕਈ ਵਾਰ ਕਈ ਜੋੜਿਆਂ ਨੂੰ ਮੱਥਾ ਟੇਕਦੇ ਆ। ਇਹ ਅਸਲ ਵਿੱਚ ਗੁਰਮਤਿ ਤੋਂ ਉਲਟ ਕਰਮ ਹੈ। ਇੱਥੇ ਜਦੋਂ ਅਸੀਂ ਆਉਂਦੇ ਹਾਂ ਤੇ ਸਾਡਾ ਜਿਹੜਾ ਸਭ ਤੋਂ ਮੁੱਖ ਧਿਆਨ ਹੈ ਉਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਹੋਵੇ, ਕਿਉਂਕਿ ਸਭ ਤੋਂ ਸ੍ਰੇਸ਼ਟ ਸਤਿਗੁਰ ਗੁਰਤਾ ਗੱਦੀ ਤੇ ਬਿਰਾਜਮਾਨ ਆ। ਇਸੇ ਕਰਕੇ ਇਹ ਜ਼ਿਕਰ ਕੀਤਾ ਵੀ ਜਿੱਥੇ ਸਤਿਗੁਰ ਜੀਆਂ ਦਾ ਪ੍ਰਕਾਸ਼ ਹੋਵੇ, ਉਹਦੇ ਨਜ਼ਦੀਕ ਤਸਵੀਰਾਂ, ਸਜਾਵਟ, ਕੋਈ ਹੋਰ ਚੀਜ਼ਾਂ ਜਿਹੜੀਆਂ ਉਹ ਨਾ ਲਾਈਆਂ ਜਾਣ, ਕਿਉਂਕਿ ਇਹ ਨਾ ਹੋਵੇ ਕਿ ਜਦੋਂ ਕੋਈ ਆਵੇ ਉਹ ਇੱਧਰ ਉੱਧਰ ਵੇਖ ਕੇ ਆਖੇ ਵੀ ਬੜੀ ਸਜਾਵਟ ਹੈ, ਇੱਧਰ ਉੱਧਰ ਉਹਦਾ ਧਿਆਨ ਚਲਿਆ ਜਾਏ ਤੇ ਜਿਸ ਕਰਮ ਵਾਸਤੇ ਆਇਆ ਉਹ ਉਹਦਾ ਪੂਰਾ ਹੀ ਨਾ ਹੋਵੇ। ਇਸੇ ਤਰ੍ਹਾਂ ਨਿਸ਼ਾਨ ਸਾਹਿਬ ਦਾ ਜ਼ਿਕਰ ਆਏਗਾ। ਮਰਿਆਦਾ ਦੇ ਅੰਦਰ ਪੰਜ ਨਿਸ਼ਾਨੀਆਂ ਦਾ ਜ਼ਿਕਰ ਕੀਤਾ। ਸਭ ਤੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਗੁਰਦੁਆਰਾ ਸਾਹਿਬ ਦੀਆਂ ਪੰਜ ਨਿਸ਼ਾਨੀਆਂ ਦਾ ਜ਼ਿਕਰ ਹੈ। ਉਹਦੇ ਤੋਂ ਬਾਅਦ ਸੰਗਤ, ਫਿਰ ਪੰਗਤ, ਜਿੱਥੇ ਪ੍ਰਸ਼ਾਦਾ ਚੱਲਦਾ ਹੋਵੇ, ਕਿਸੇ ਲੋੜਵੰਦ ਨੂੰ ਪ੍ਰਸ਼ਾਦਾ ਮਿਲ ਸਕੇ, ਫਿਰ ਨਗਾਰਾ ਤੇ ਨਿਸ਼ਾਨ ਸਾਹਿਬ। ਨਿਸ਼ਾਨ ਸਾਹਿਬ ਤੋਂ ਪਤਾ ਲੱਗਦਾ ਕਿ ਇੱਥੇ ਗੁਰਦੁਆਰਾ ਸਾਹਿਬ ਹੈ। ਜਾਂ ਪਿਛਲੇ ਸਮਿਆਂ 'ਚ ਜੰਗਾਂ ਯੁੱਧਾਂ ਵਾਸਤੇ ਨਿਸ਼ਾਨ ਦੀ ਲੋੜ ਪੈਂਦੀ, ਫਿਰ ਜਿੱਥੇ ਗੁਰੂ ਕੇ ਸਿੱਖ ਉਤਾਰਾ ਕਰਦੇ, ਉਹ ਉੱਥੇ ਆਪਣਾ ਨਿਸ਼ਾਨ ਸਾਹਿਬ ਲਾਉਂਦੇ, ਤਾਂ ਕਿ ਕੋਈ ਵੀ ਆਵੇ ਉਹਨੂੰ ਦੂਰੋਂ ਦਿਸੇ ਵੀ ਇੱਥੇ ਸਿੱਖਾਂ ਨੇ, ਸਿੰਘਾਂ ਨੇ ਉਤਾਰਾ ਕੀਤਾ ਹੋਇਆ ਹੈ। ਤੇ ਮਾਫ ਕਰਨਾ, ਬਹੁਤਾ ਥਾਵਾਂ ਤੇ ਇਹ ਹਾਲਾਤ ਬਣੇ ਹੋਏ ਆ ਵੀ ਕੋਈ ਲੋੜਵੰਦ ਗਰੀਬ ਗੁਰਬਾ ਚਲਿਆ ਜਾਏ, ਆਖੇ ਵੀ ਪ੍ਰਸ਼ਾਦਾ ਛਕਾਓ, ਤੇ ਉੱਥੇ ਪ੍ਰਸ਼ਾਦਾ ਕੋਈ ਨਹੀਂ ਬਣਦਾ। ਇਹਦਾ ਭਾਵ ਵੀ ਉਹ ਗੁਰਦੁਆਰਾ ਜਿਸ ਦੇ ਅੰਦਰ ਮਹਾਰਾਜ ਨੇ ਆਖਿਆ ਵੀ ਇਹ ਨਿਸ਼ਾਨੀਆਂ ਹੋਣ ਤਾਂ ਸੰਪੂਰਨ ਹੈ, ਉਹਦੇ ਚੋਂ ਅਸੀਂ ਮਨਫੀ ਕਰਤਾ। ਕਿਉਂ? ਉੱਥੇ ਕੋਈ ਲੋੜਵੰਦ ਰਾਤ ਦੇ ਸਮੇਂ ਜਾਏ ਤੇ ਉਸ ਵੇਲੇ ਆਖੇ ਵੀ ਇੱਥੇ ਤੇ ਕੋਈ ਪ੍ਰਬੰਧ ਨਹੀਂ ਹੈ, ਫਿਰ ਗੁਰਦੁਆਰਾ ਸਾਹਿਬ ਕਾਹਦਾ ਹੋਇਆ? ਅਨੰਦਪੁਰ ਸਾਹਿਬ ਦੀ ਇਹ ਘਟਨਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਭੇਸ ਬਦਲ ਕੇ ਮਹਾਰਾਜ ਲੰਗਰਾਂ ਵਿੱਚ ਜਾਂਦੇ, ਕਿਉਂਕਿ ਥਾਂ ਪਰ ਥਾਂ ਤੇ ਲੰਗਰ ਬਣੇ ਹੋਏ ਸਨ, ਸੰਗਤਾਂ ਬਹੁਤ ਦੂਰ ਦੁਰਾਡਿਆਂ ਤੋਂ ਆਉਂਦੀਆਂ। ਹੁਣ ਰਾਤ ਦਾ ਵਕਤ, ਕੋਈ ਲਾਂਗਰੀ ਆਖੇ ਜੀ ਹੁਣ ਤੇ ਸਮਾਂ ਕੋਈ ਨਹੀਂ, ਕਿਸੇ ਨੇ ਦਰਵਾਜ਼ਾ ਨਾ ਲਾਇਆ, ਕਿਸੇ ਨੇ ਕੋਈ ਬਹਾਨਾ ਦਿੱਤਾ। ਅੱਧੀ ਰਾਤ ਦਾ ਵੇਲਾ ਜਦੋਂ ਮਹਾਰਾਜ ਭਾਈ ਨੰਦ ਲਾਲ ਜੀ ਦੇ ਕੋਲ ਗਏ, ਉਹਨੂੰ ਬੜੇ ਚਾਅ ਨਾਲ ਉੱਠ ਕੇ ਸ਼ੁਕਰਾਨਾ ਕੀਤਾ, ਬਿਠਾਇਆ, ਪ੍ਰਸ਼ਾਦਾ ਤਿਆਰ ਕੀਤਾ, ਛਕਾਇਆ। ਮਹਾਰਾਜ ਸਵੇਰੇ ਸਜੇ ਹੋਏ ਦੀਵਾਨ ਵਿੱਚ ਇਸ ਘਟਨਾ ਦਾ ਜ਼ਿਕਰ ਕਰਦੇ ਆ ਕਿ ਜਿਸ ਥਾਂ ਤੇ ਇਹ ਗੁਰੂ ਨਾਨਕ ਬਾਬੇ ਦਾ ਘਰ ਹੋਵੇ, ਉੱਥੇ ਇਹ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਆ ਉਹ ਸੁਸ਼ੋਭਿਤ ਹੋਣੀਆਂ ਚਾਹੀਦੀਆਂ। ਸਾਨੂੰ ਗੁਰੂ ਨਾਲ ਜੁੜਨਾ ਚਾਹੀਦਾ। ਗੁਰੂ ਕਾ ਸ਼ਬਦ ਸਭ ਤੋਂ ਸ੍ਰੇਸ਼ਟ ਹੈ। ਜੇ ਸਾਡੀ ਸਾਂਝ ਸਤਿਗੁਰ ਦੇ ਸ਼ਬਦ ਨਾਲ ਨਹੀਂ ਬਣੀ, ਫਿਰ ਮਹਾਰਾਜ ਆਖਦੇ ਜਿਵੇਂ ਅਸੀਂ ਆਏ ਉਸੇ ਤਰ੍ਹਾਂ ਅਸੀਂ ਖਾਲੀ ਚਲੇ ਗਏ। ਫਿਰ ਭਾਵੇਂ 100 ਗੇੜਾ ਹੋਵੇ ਤਾਂ ਵੀ ਕਹਿੰਦੇ ਉਹਦਾ ਕੋਈ ਲਾਹਾ ਨਹੀਂ। ਪਰ ਜਿਸ ਮਸਤਕ ਤੇ ਇਹ ਧੂੜ ਲੱਗੀ ਹੈ, ਭਗਤ ਨਾਮਦੇਵ ਜੀ ਆਖਦੇ ਵਡਭਾਗੇ ਆ, ਚੰਗੇ ਭਾਗ ਨੇ, ਚੰਗੇ ਕਰਮ ਨੇ ਕਿ ਅਸੀਂ ਗੁਰੂ ਦੀ ਚਰਨ ਧੂੜ ਨੂੰ ਆਪਣੇ ਮਸਤਕ ਦੇ ਯੋਗ ਲਾਉਣ ਯੋਗ ਹੋਏ ਆ। ਨਹੀਂ ਤੇ ਆਮ ਬੰਦਾ ਕੀ, ਸੁਰ, ਦੇਵਤੇ, ਨਰ, ਮਨੁੱਖ, ਮੁਨ ਜਨ, ਜਿਹੜੇ ਮੁਨੀ ਜਨ ਤਿਨ ਹੂੰ ਤੇ ਦੂਰ, ਆਖਣ ਲੱਗੇ ਉਹ ਵੀ ਇਸ ਧੂੜ ਤੋਂ ਦੂਰ ਰਹਿੰਦੇ ਆ, ਉਹਨਾਂ ਦੇ ਨਸੀਬ ਵੀ ਨਹੀਂ ਹੁੰਦੀ, ਉਹ ਵੀ ਇਸ ਧੂੜ ਤੋਂ ਵਾਂਝੇ ਰਹਿ ਜਾਂਦੇ ਆ। ਇਹ ਤੇ ਸਾਹਿਬ ਦੀ ਬਖਸ਼ਿਸ਼ ਆ ਵੀ ਉਹਨੇ ਕਿਰਪਾ ਕੀਤੀ ਤੇ ਅਸੀਂ ਇਸ ਧੂੜੀ ਦੇ ਭਾਗੀਦਾਰ ਬਣੇ। ਰਹਾਉ। ਪਤਤ ਪਾਵਨ ਮਾਧੋ ਬਿਰਦ ਤੇਰਾ। ਹੇ ਮਾਧੋ, ਹੇ ਮਾਲਕ ਪਰਮੇਸ਼ਰ, ਤੇਰਾ ਜਿਹੜਾ ਬਿਰਦ ਹੈ, ਤੇਰਾ ਜਿਹੜਾ ਸੁਭਾਅ ਹੈ, ਉਹ ਪਤਤਾਂ ਨੂੰ ਪਾਵਨ ਕਰਨ ਵਾਲਾ ਹੈ, ਪਤਤ ਤੋਂ ਪੁਨੀਤ ਕਰਨ ਵਾਲਾ। ਅਸੀਂ ਔਗਣਾਂ ਵਾਲਾ ਜੀਵਨ ਲੈ ਕੇ ਆਉਂਦੇ ਹਾਂ, ਪਰ ਤੂੰ ਕਿਰਪਾ ਕਰਦਾ ਇਸ ਜੀਵਨ ਅੰਦਰ ਗੁਣ ਬਖਸ਼ਦਾ, ਸਾਨੂੰ ਮੁਆਫ ਕਰਕੇ ਅਗਾਂਹ ਸਿੱਧੇ ਰਾਹ ਤੇ ਪਾਉਂਦਾ ਹੈ। ਜਿਵੇਂ ਇੱਕ ਮਾਂ ਦਾ ਸੁਭਾਅ ਹੈ ਆਪਣੇ ਬੱਚਿਆਂ ਪ੍ਰਤੀ, ਸੁਤ ਅਪਰਾਧ ਕਰਤ ਹੈ ਜੇਤੇ। ਧੀਆਂ ਪੁੱਤਰ ਜਦੋਂ ਕੋਈ ਭੁੱਲ ਕਰਦਾ, ਕੋਈ ਗਲਤੀ ਕਰੇ, ਜਨਨੀ ਚੀਤ ਨ ਰਾਖਸ ਤੇਤੇ। ਆਖਦੇ ਵੀ ਮਾਂ ਜਨਨੀ ਉਹ ਆਪਣੇ ਬੱਚਿਆਂ ਦੇ ਔਗਣਾਂ ਨੂੰ ਆਪਣੇ ਚਿੱਤ ਵਿੱਚ ਨਹੀਂ ਚਿਤਾਰਦੀ, ਡਾਂਟੇਗੀ ਭੁੱਲ ਜਾਏਗੀ। ਰਮਈਆ ਹਉ ਬਾਰਕ ਤੇਰਾ, ਆਖਿਆ ਵੀ ਹੇ ਪਰਮੇਸ਼ਰ, ਮੈਂ ਵੀ ਤੇਰਾ ਬਾਰਕ ਹਾਂ। ਕਾਹੇ ਨਾ ਖੰਡਸ ਅਵਗਣ ਮੇਰਾ, ਤੂੰ ਕਿਰਪਾ ਕਰ ਮੇਰਾ ਅਵਗਣ ਖੰਡਿਤ ਹੋ ਜਾਏ, ਮਿਟ ਜਾਏ, ਮੈਂ ਵੀ ਇਸ ਧੂੜ ਦਾ ਭਾਗੀਦਾਰ ਬਣਾ। ਵੱਡੇ ਵੱਡੇ ਅਵਤਾਰ ਮੁਨੀ ਜਨ ਜਿਹੜੇ ਇਹਦੇ ਤੋਂ ਵਾਂਝੇ ਰਹੇ ਆ। ਧੰਨ ਤੇ ਵੈ ਮੁਨ ਜਨ, ਉਹ ਧੰਨ ਆ, ਵਡਭਾਗੇ ਆ। ਜਿਨ ਧਿਆਇਓ ਹਰ ਪ੍ਰਭ ਮੇਰਾ, ਜਿਨ੍ਹਾਂ ਨੇ ਮੇਰਾ ਪ੍ਰਭੂ ਪਰਮੇਸ਼ਰ ਧਿਆਇਆ ਹੈ, ਜਿਨ੍ਹਾਂ ਨੇ ਮੇਰੇ ਮਾਲਕ ਨੂੰ ਜਪਿਆ ਹੈ, ਸਾਹਿਬ ਕਹਿੰਦੇ ਉਹ ਧੰਨ ਨੇ। ਦੀਨ ਕਾ ਦਿਆਲ ਮਾਧੋ, ਉਹ ਦੀਨਾਂ ਤੇ ਦਇਆ ਕਰਨ ਵਾਲਾ। ਗਰਬ ਪਰਹਾਰੀ, ਆਖਦੇ ਵੀ ਜਿਹਦੇ ਕੋਲ ਆਇਆ ਸਾਡਾ ਹੰਕਾਰ ਮੁੱਕ ਜਾਂਦਾ ਹੈ, ਉਹ ਗਰਭ ਪਰਹਾਰੀ ਹੈ। ਜਿੱਥੇ ਆ ਕੇ ਸਾਡੀ ਹਉਮੈ ਮੁੱਕਦੀ ਹੈ, ਜਿਹੜਾ ਸਾਨੂੰ ਬੜੇ ਪਿਆਰ ਨਾਲ ਸਮਝਾਉਂਦਾ, ਕਿਆ ਥੋੜੜੀ ਬਾਤ ਗੁਮਾਨ, ਇਸ ਥੋੜ੍ਹੀ ਜਿਹੀ ਗੱਲ ਦਾ ਕਾਹਦਾ ਹੰਕਾਰ, ਇੱਥੇ ਕਿਹੜਾ ਸਦੀਵੀ ਰਹਿਣਾ, ਸਭ ਕੁਝ ਨਾਸ਼ਵਾਨ ਹੈ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ। ਇਹ ਆਖਦਾ ਵੀ ਪਰਮੇਸ਼ਰ ਦੇ ਗੁਣ ਗਾਈਏ, ਸਤਿਗੁਰ ਦੀ ਸੇਵਾ 'ਚ ਜੁੜੀਏ, ਤਾਂ ਕਿ ਉਹਦੇ ਨਾਲ ਸਾਂਝ ਬਣੇ, ਉਹਦੇ ਨਾਲ ਪਿਆਰ ਬਣੇ। ਸਾਹਿਬ ਕਿਰਪਾ ਕੀਤੀ। ਦੀਨ ਕਾ ਦਿਆਲ ਮਾਧੋ ਗਰਬ ਪਰਹਾਰੀ, ਚਰਨ ਸ਼ਰਨ ਨਾਮਾ। ਨਾਮਦੇਵ ਉਹਦੇ ਚਰਨਾਂ ਨਾਲ ਜੁੜਿਆ, ਉਹਦੀ ਸ਼ਰਨ ਵਿੱਚ ਆਇਆ। ਬਲ ਤਿਹਾਰੀ, ਤੇ ਆਖਿਆ ਵੀ ਤੇਰੇ ਤੇ ਬਲਿਹਾਰੇ।
ਤੇਰੇ ਤੇ ਕੁਰਬਾਨ ਜਾਂਦਾ ਕਿ ਤੇਰੀ ਸ਼ਰਨ ਵਿੱਚ ਆ ਕੇ ਮੇਰਾ ਪਾਰ ਉਤਾਰਾ ਹੋਇਆ ਹੈ। ਜਿਸ ਸ਼ਰਨ ਵਰਗੀ ਹੋਰ ਕੋਈ ਸ਼ਰਨ ਨਹੀਂ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੇਰੀ ਸ਼ਰਨ ਵਰਗੀ ਕੋਈ ਸ਼ਰਨ ਨਹੀਂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਸਤਿਗੁਰ ਜੀ, ਤੇਰੀ ਸ਼ਰਨ ਵਿੱਚ, ਤੇਰੀ ਆਸ, ਤੇਰੇ ਭਰੋਸੇ ਤੇ ਤੂੰ ਕਿਰਪਾ ਕਰਕੇ ਸਾਨੂੰ ਰੱਖ।